ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਅੱਜ ਦੀ ਵੀਡੀਓ ਬੜੀ ਹੀ ਦਿਲਚਸਪ ਹੈ, ਇੱਕ ਐਸਾ ਇਤਿਹਾਸ ਤੁਹਾਡੇ ਰੂਬਰੂ ਕਰਨਾ ਜਿਹਨੂੰ ਸੁਣ ਕੇ ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ। ਦੋਸਤੋ, ਗੱਲ ਕਰਾਂਗੇ ਗੁਰੂ ਪਾਤਸ਼ਾਹ ਜੀ ਵੱਲੋਂ ਲਿਖੀ 100 ਸਾਖੀ ਵਿੱਚੋਂ 100ਵੀਂ ਸਾਖੀ ਦੇ ਬਾਰੇ, ਔਰ ਇੱਕ ਐਸਾ ਪਿੱਪਲ ਜਿਹਨੇ ਕਿ ਮਲਕਾ ਵਿਕਟੋਰੀਆ ਨੂੰ ਭੈਭੀਤ ਕਰਤਾ ਸੀ। ਸਾਰੀ ਗੱਲਬਾਤ ਸੁਣਨ ਵਾਲੀ ਹੈ, ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਵੀਡੀਓ ਸੁਣਨਾ ਤੇ ਸ਼ੇਅਰ ਵੀ ਕਰਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਸਾਖੀ ਨੰਬਰ 100 ਦੇ ਵਿੱਚ ਕੀ ਲਿਖਿਆ? ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਪਹਿਲਾਂ ਜਦੋਂ ਕਿ ਹਿੰਦੂ ਰਾਜੇ ਔਰ ਵਿਰੋਧੀ ਮੁਸਲਮਾਨਾਂ ਵੱਲੋਂ ਕਸਮਾਂ ਖਾਧੀਆਂ ਜਾ ਰਹੀਆਂ ਸਨ ਔਰ ਸਿੱਖਾਂ ਵੱਲੋਂ ਮਾਤਾ ਗੁਜਰੀ ਜੀ ਰਾਹੀਂ ਗੁਰੂ ਸਾਹਿਬ ਦੇ ਉੱਪਰ ਜ਼ੋਰ ਪਵਾਇਆ ਜਾ ਰਿਹਾ ਸੀ ਕਿ ਕਿਲ੍ਹਾ ਛੱਡ ਦਿੱਤਾ ਜਾਵੇ, ਤਾਂ ਗੁਰੂ ਜੀ ਸਿੱਖਾਂ ਨੂੰ ਸਮਝਾ ਰਹੇ ਸਨ ਕਿ ਹਾਲਾਂ ਕੁਝ ਸਮਾਂ ਹੋਰ ਠਹਿਰੋ, ਪਰ ਕਿਲ੍ਹੇ ਅੰਦਰ ਦੀ ਭੁੱਖ ਦੇ ਹਾਲਾਤ ਨੂੰ ਵੇਖਦਿਆਂ ਕੁਝ ਸਿੱਖਾਂ ਬੇਦਾਵਾ ਦੇ ਕੇ ਚਲੇ ਗਏ। ਉਹਨਾਂ ਜਾਣ ਵਾਲਿਆਂ ਨੂੰ ਤੇ ਬਾਕੀ ਸਾਰੀਆਂ ਸੰਗਤਾਂ ਨੂੰ ਸੰਬੋਧਨ ਹੋ ਕੇ ਜੋ ਕੁਝ ਕਿਹਾ, ਉਸ ਵਿੱਚੋਂ ਜੋ ਬਚਨ ਹੈ ਉਹ ਇਹ ਸਾਖੀ ਅੰਦਰ ਮਿਲਦੇ। ਮਹਾਰਾਜ ਕਹਿੰਦੇ, ਐ ਮੇਰੇ ਸਿੱਖੋ, ਇਸ ਵੇਲੇ ਤੁਸੀਂ ਮੇਰੀਆਂ ਕਹੀਆਂ ਗੱਲਾਂ ਪਰ ਭਰੋਸਾ ਨਹੀਂ ਕਰ ਰਹੇ। ਯਾਦ ਰੱਖੋ, ਆਉਣ ਵਾਲੇ ਸਮੇਂ ਅੰਦਰ ਤੁਹਾਡੇ ਤੇ ਕੀ ਕੀ ਵਰਤਣਾ ਹੈ। ਤੁਸੀਂ ਸੇਰ ਸੇਰ ਆਟੇ ਖਾਤਰ ਮਲੇਸ਼ਾਂ ਦੇ ਦਰੀਂ ਭਟਕਦੇ ਫਿਰੋਗੇ। ਤੁਹਾਡੇ ਉੱਪਰ ਟੋਪੀ ਵਾਲੇ ਰਾਜ ਕਰਨਗੇ ਔਰ ਆਪਣੀ ਤਾਕਤ ਨਾਲ ਜਿਵੇਂ ਉਹ ਚਾਹੁਣਗੇ ਕਰਨਗੇ। ਉਹ ਟੋਪੀ ਵਾਲੇ ਸਮੁੰਦਰੋਂ ਪਾਰ ਪਾਰ ਤੋਂ ਆਉਣਗੇ। ਜਦੋਂ ਉਹ ਖਾਲਸੇ ਨਾਲ ਝਗੜਾ ਕਰਨਗੇ ਤਾਂ ਮੈਂ ਉਹਨਾਂ ਦਾ ਬਲ ਘਟਾਉਣਾ ਸ਼ੁਰੂ ਕਰ ਦਿਆਂਗਾ, ਪਰੰਤੂ ਇਹਨਾਂ ਦਾ ਆਉਣਾ ਪਹਿਲਾਂ ਹੀ ਗੁਰੂ ਤੇਗ ਬਹਾਦਰ ਜੀ ਦੇ ਬਚਨਾਂ ਦੇ ਅਨੁਸਾਰ ਹੋ ਚੁੱਕਾ ਏ। ਇਹ ਲੋਕ ਆ ਕੇ ਜ਼ਮੀਨੀ ਸੁਧਾਰ ਕਰਨਗੇ, ਪਰੰਤੂ ਖਾਲਸਾ ਇਹਨਾਂ ਤੋਂ ਭੈ ਖਾਏਗਾ। ਜਦ ਖਾਲਸਾ ਦੀਨਤਾ ਦੀ ਹਾਲਤ ਵਿੱਚ ਹੋਵੇਗਾ, ਭਾਵ ਲਾਚਾਰੀ ਦੀ ਹਾਲਤ ਵਿੱਚ ਹੋਵੇਗਾ, ਤਾਂ ਇਹਨਾਂ ਦਾ ਅਭਿਮਾਨ ਵਧੇਗਾ। ਪਰ ਇਹਨਾਂ ਦਾ ਅਭਿਮਾਨ ਤੋੜਨ ਲਈ ਮੈਂ ਇਹਨਾਂ ਨੂੰ ਕਈ ਪ੍ਰਕਾਰ ਦੀ ਮਾਰ ਪਵਾਉਂਗਾ। ਇਸ ਵੇਲੇ ਜੋ ਤੁਸੀਂ ਮੇਰੇ ਬਚਨਾਂ ਤੇ ਭਰੋਸਾ ਨਹੀਂ ਕਰ ਰਹੇ, ਯਾਦ ਰੱਖੋ 250 ਵਰ੍ਹੇ ਦੁੱਖ ਦੇ ਕੱਟਣੇ ਤੁਸੀਂ। ਗੁਰੂ ਸਾਹਿਬ 1708 ਈਸਵੀ ਨੂੰ ਜੋਤੀ ਜੋਤ ਸਮਾਏ। ਸੋ 1708 ਪਲੱਸ 250 ਬਰਾਬਰ 1958 ਤਾਈਂ ਦੁੱਖ ਦਾ ਸਮਾਂ ਦੱਸਿਆ ਸੀ ਮਹਾਰਾਜ ਨੇ। ਅੱਗੇ ਖਾਲਸਾ ਰਾਜ ਵੱਲ ਇਸ਼ਾਰਾ ਹੈ, ਜੋ ਕਿ 50 ਵਰ੍ਹੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। 40 ਵਰ੍ਹੇ ਮਹਾਰਾਜਾ ਨੇ ਰਾਜ ਕੀਤਾ ਤੇ 10 ਸਾਲ ਉਹਦੀ ਮੜੀ ਨੇ। ਮਹਾਰਾਜੇ ਦੇ ਗੁਜ਼ਰਨ ਤੋਂ ਬਾਅਦ ਫਿਰੰਗੀ ਦੀ ਕੁਟਲ ਨੀਤੀ, ਜਰਨੈਲਾਂ ਦੀ ਗੱਦਾਰੀ ਤੇ ਡੋਗਰਿਆਂ ਦੀਆਂ ਬੇਈਮਾਨੀਆਂ ਨੇ ਸਿੱਖ ਰਾਜ ਦਾ ਕੀਰਤਨ ਸੋਹਲਾ ਪੜਤਾ।
ਅੰਗਰੇਜ਼ਾਂ ਨਾਲ ਸਿੱਖਾਂ ਦੀਆਂ ਮੁੱਦਕੀ, ਫੇਰੂ ਸ਼ਾਹ, ਮੁਲਤਾਨ, ਚੇਲਿਆਂ ਵਾਲਾ, ਇਹ ਲੜਾਈਆਂ ਨੇ ਮਹਾਰਾਜੇ ਦਾ ਰਾਜ ਫਿਰੰਗੀ ਦੇ ਪੱਲੇ ਪਾ ਦਿੱਤਾ। ਗੁਰੂ ਮਹਾਰਾਜ ਜੀ ਕਹਿ ਰਹੇ ਨੇ ਕਿ ਜੋ ਬਚਨ ਤੁਹਾਨੂੰ ਕਹਿ ਰਿਹਾ ਹਾਂ ਉਹਨਾਂ ਨੂੰ ਆਪਣੇ ਹਿਰਦੇ ਅੰਦਰ ਵਸਾਓ। ਖਾਲਸੇ ਦੀ ਢਹਿੰਦੀ ਕਲਾ ਨੂੰ ਸਵਾਰਨ ਲਈ, ਸਿੱਖੀ ਸੁਰਜੀਤ ਕਰਨ ਲਈ ਮੈਨੂੰ ਫਿਰ ਆਉਣਾ ਪਵੇਗਾ। ਅੰਗਰੇਜ਼ਾਂ ਦਾ ਕਬਜ਼ਾ ਹੋ ਜਾਣ ਤੋਂ ਬਾਅਦ ਲਾਹੌਰ ਵਿੱਚ ਸਿੱਖ ਨਜ਼ਰ ਨਹੀਂ ਆਊਗਾ। ਬਹੁਤਾ ਹਿੰਦੂ ਨੌਕਰੀਆਂ ਜਾਂ ਹੋਰ ਗਰਜਾਂ ਖਾਤਰ ਸਿੱਖੀ ਭੇਸ ਵਿੱਚ ਆਇਆ ਹੋਇਆ ਸੀ। ਰਾਜ ਜਾਂਦਾ ਰਿਹਾ, ਉਹ ਮੁੜ ਆਪਣੀ ਪਹਿਲੀ ਸ਼ਕਲ ਅੰਦਰ ਜਾ ਵੜਿਆ। ਅੱਗੇ ਗੁਰੂ ਸਾਹਿਬ ਅੰਗਰੇਜ਼ਾਂ ਦੀ ਵੀ ਫੱਟੀ ਪੋਚਦੇ ਆ, ਕਹਿੰਦੇ ਕਿ ਮਲਕਾ ਵਿਕਟੋਰੀਆ ਦੇ ਜਾਨਸ਼ੀਨਾਂ ਦਾ ਰਾਜ 90 ਸਾਲ ਹੋਰ ਰਹੂਗਾ, ਬਾਅਦ ਵਿੱਚ ਇਹਨਾਂ ਨੂੰ ਇੱਥੋਂ ਜਾਣਾ ਪਊਗਾ। ਅੰਗਰੇਜ਼ ਨੂੰ ਹਿੰਦ ਤੋਂ ਤੁਰਦਾ ਕਰਨ ਲਈ ਹਿੰਦੁਸਤਾਨੀ ਫੌਜਾਂ ਨੇ 1857 ਨੂੰ ਗਦਰ ਮਚਾਇਆ, ਪਰ ਕਾਮਯਾਬ ਨਹੀਂ ਹੋਏ। ਪਰ ਉਸ ਤੋਂ 90 ਸਾਲ ਭਾਵ 1857 ਪਲੱਸ 90 1947 ਬਣ ਗਿਆ। 1947 ਨੂੰ ਅੰਗਰੇਜ਼ਾਂ ਨੂੰ ਹਿੰਦ ਛੱਡਣਾ ਪਿਆ। ਇਹਨਾਂ ਦਾ ਰਾਜ ਤਾਂ 1914 ਅਤੇ 1918 ਦੀ ਲੜਾਈ ਵੇਲੇ ਹੀ ਚੱਲਿਆ ਜਾਣਾ ਸੀ, ਪਰ ਉਸ ਵੇਲੇ ਦੇ ਹਿੰਦੁਸਤਾਨ ਦੀ ਆਜ਼ਾਦੀ ਮੰਗਣ ਵਾਲੇ ਇਹ ਗਾਂਧੀ ਨੇ ਕਿਹਾ ਸੀ ਕਿ ਇਹ ਇਸ ਵੇਲੇ ਫਸੇ ਹੋਏ ਨੇ, ਯਾਨੀ ਕਿ ਅੰਗਰੇਜ਼, ਤੇ ਇਹਨਾਂ ਦੀ ਮਦਦ ਕਰੋ। ਸੋ ਹਿੰਦੁਸਤਾਨੀ ਫੌਜਾਂ ਨੇ ਬਾਹਰਲੇ ਦੇਸ਼ਾਂ ਅੰਦਰ ਮੋਰਚਿਆਂ ਤੇ ਬੈਠਿਆਂ ਨੇ ਮੁੱਠ-ਮੁੱਠ ਛੋਲਿਆਂ ਦੀ ਚੱਬ ਕੇ ਅੰਗਰੇਜ਼ਾਂ ਦੀ ਮਦਦ ਕੀਤੀ। ਪਰ 1942 ਚ ਇੰਡੀਅਨ ਨੈਸ਼ਨਲ ਆਰਮੀ ਨੇ ਇਹਨਾਂ ਨੂੰ ਹੱਥ ਦਿਖਾਏ ਤਾਂ ਇਹਨਾਂ ਨੂੰ ਅਹਿਸਾਸ ਹੋਇਆ ਕਿ ਹੁਣ ਬਹੁਤਾ ਸਮਾਂ ਇੱਥੇ ਰਾਜ ਨਹੀਂ ਰਹਿਣਾ। ਸੋ ਉਸ ਵੇਲੇ ਹਿੰਦੁਸਤਾਨ ਨੂੰ ਆਜ਼ਾਦੀ ਦੇਣ ਦੀ ਗੱਲ ਇਹਨਾਂ ਦੇ ਮਨ ਅੰਦਰ ਵਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਸੋ ਇਹ ਆਜ਼ਾਦੀ ਹੱਥ ਜੋੜ ਕੇ ਨਹੀਂ ਮਿਲੀ, ਇਹ ਜ਼ੋਰ ਨਾਲ ਮਿਲੀ ਹੈ। ਹੁਣ ਇਹ ਤੋਂ ਅੱਗੇ ਜੋ ਜ਼ਿਕਰ ਆਉਂਦਾ ਉਹ ਹੁਣ ਤੋਂ ਅੱਗੇ ਆਉਣ ਵਾਲੇ ਸਮੇਂ ਅੰਦਰ ਵਰਤਣਾ, ਜਿਹਦੇ ਵਿੱਚ ਦਲੀਪ ਸਿੰਘ ਦਾ ਨਾਮ ਜ਼ਿਕਰ ਹੈ। ਉਹ ਦਲੀਪ ਸਿੰਘ ਨਹੀਂ ਬਲਕਿ ਦਲਾਂ ਦੇ ਫੌਜਾਂ ਦੇ ਮਾਲਕ ਜੋ ਕਿ ਸਿੰਘ ਹੋਵੇਗਾ। ਉਹ ਚੇਤ ਦਾ ਮਹੀਨਾ ਜਦੋਂ ਕਿ ਠੰਡੀ ਘਟਦੀ ਪਈ ਹੋਊਗੀ, ਠੰਡ ਜਾਣੀ ਕਿ ਉਹ ਉੱਤਰ ਵੱਲ ਦੇ ਇਲਾਕੇ ਵੱਲ ਹਮਲਾ ਕਰੂਗਾ। ਇਸ ਲੜਾਈ ਦੇ ਵਿੱਚ ਸਨਕੋਟੀਏ, ਜਸ਼ਰੋਟੀਏ, ਸਨਿਆਲ, ਜਮਿਆਲ ਇਹ ਸ਼ਾਮਲ ਹੋਣਗੇ। ਇਹ ਬੜੀ ਭਿਆਨਕ ਲੜਾਈ ਹੋਊਗੀ। ਇਹਨਾਂ ਇਲਾਕਿਆਂ ਅੰਦਰ ਚੀਨ, ਪਾਕਿਸਤਾਨ, ਈਰਾਨ ਇਹਨਾਂ ਦੇਸ਼ਾਂ ਨੂੰ ਮਿਲਾਉਣ ਉੱਤੇ ਕੁਝ ਸੜਕਾਂ ਬਣ ਚੁੱਕੀਆਂ ਨੇ। ਅਫਗਾਨਿਸਤਾਨ ਤੋਂ ਉੱਪਰ 9 ਮੀਲ ਦੀ ਦੂਰੀ ਤੇ ਇਸ ਵੇਲੇ ਬਣ ਰਹੀਆਂ ਨੇ। ਕਪੀਸ, ਗੰਧਰਵ ਇਹਨਾਂ ਇਲਾਕਿਆਂ ਦੇ ਲੋਕ ਸਾਰੇ ਇਸ ਲੜਾਈ ਮਾ ਸ਼ਾਮਲ ਹੋਣਗੇ। ਇਹ ਉਪਰੋਕਤ ਨਾਮ ਦੇ ਸਾਰੇ ਪੁਰਾਤਨ ਨਾਮ ਨੇ। ਇਸ ਲੜਾਈ 'ਚ ਅੰਗਰੇਜ਼ ਪਿੱਛੇ ਰਹਿ ਕੇ ਸਹਾਇਤਾ ਕਰਨਗੇ। ਤਾਂ ਗੁਰੂ ਸਾਹਿਬ ਕਹਿੰਦੇ ਕਿ ਸਾਡਾ ਇੱਕ ਸਿੱਖ ਕਾਬਲ 'ਚ ਹੋਊਗਾ, ਉਹ ਭਜਨ ਬੰਦਗੀ 'ਚ ਪੂਰਾ ਹੋਊਗਾ। ਉਹਦੀ ਰਹਿਨੁਮਾਈ ਅੰਦਰ ਉੱਥੋਂ ਦੀਆਂ ਫੌਜਾਂ ਪਾਕਿਸਤਾਨ ਵੱਲ ਨੂੰ ਧਾਵਾ ਕਰਨਗੀਆਂ। ਉਸ ਸਿੱਖ ਦਾ ਨਾਮ ਬਿਸ਼ਨ ਸਿੰਘ ਕਿਹਾ। ਉਹ ਹਿੰਦੂ ਹੋਵੇਗਾ ਪਰ ਗੁਰੂ ਦਾ ਸਿੱਖ ਹੋਊਗਾ, ਕਿਉਂਕਿ ਇਹਦਾ ਜ਼ਿਕਰ ਸਾਖੀ ਨੰਬਰ 82 ਅੰਦਰ ਵੀ ਆਇਆ।
ਉਹ ਪਾਕਿਸਤਾਨ ਅੰਦਰ ਘੋਰ ਯੁੱਧ ਮਚਾਊਗਾ, ਉਹਦੀ ਚੜ੍ਹਤ ਹੋਊਗੀ ਤੇ ਉਹ ਕਸ਼ਮੀਰ ਵੱਲ ਦੇ ਇਲਾਕਿਆਂ ਨੂੰ, ਜਿਨ੍ਹਾਂ 'ਚ ਜੰਮੂ ਕਸ਼ਮੀਰ ਸ਼ਾਮਲ ਹੋਣਗੇ, ਜ਼ੋਰ ਨਾਲ ਲਊਗਾ। ਲਾਹੌਰ ਅੰਦਰ ਖਾਲਸਾਈ ਫੌਜਾਂ ਹੋਣਗੀਆਂ ਔਰ ਬੜਾ ਘਸਮਾਨ ਦਾ ਯੁੱਧ ਹੋਊਗਾ। ਬਿਸ਼ਨ ਸਿੰਘ ਨਾਲ ਆ ਰਹੀਆਂ ਫੌਜਾਂ ਪਟਿਆਲਾ ਦੇ ਨਾਲ ਹੀ ਪਹਾੜੀ ਇਲਾਕੇ ਲਹਿੰਦੀਆਂ ਫਿਰੋਜ਼ਪੁਰ, ਸਹਾਰਨਪੁਰ, ਲੁਧਿਆਣਾ ਤੇ ਅੰਬਾਲਾ ਆਦਿ ਨੂੰ ਸਰ ਕਰ ਲੈਣਗੀਆਂ। ਇਹਨਾਂ ਦਾ ਰੁਖ ਦਿੱਲੀ ਵੱਲ ਨੂੰ ਹੋਣਾ ਫਿਰ, ਪਰ ਦਿੱਲੀ ਤੋਂ 16 ਕੋਹ ਯਾਨੀ ਕਿ 4 ਯੋਜਨ ਪਿੱਛੇ ਹੀ ਫੌਜੀ ਜਰਨੈਲ ਜਿਹਦੀ ਕਮਾਂਡ ਹੇਠ ਇਹ ਫੌਜਾਂ ਨੇ, ਉਹ ਇਸ ਜਹਾਨੋਂ ਤੁਰ ਜਾਏਗਾ। ਉਸ ਵੇਲੇ ਦੇਸ਼ ਵਿੱਚ ਤਰਤੱਲੀ ਮਚੀ ਹੋਈ ਹੋਣੀ ਤੇ ਦਿੱਲੀ ਦੀ ਹਕੂਮਤ ਖਾਲਸੇ ਦੇ ਹੱਥ ਲੱਗਣੀ ਹੈ। ਇਹ ਫੌਜੀ ਕਬਜ਼ਾ ਹੋਊਗਾ ਤੇ ਜਿਸ ਸੈਨਿਕ ਦਲੀਪ ਸਿੰਘ ਨੇ ਉੱਤਰ ਵੱਲ ਚੜ੍ਹਾਈ ਕੀਤੀ ਸੀ, ਉਹ ਦਿੱਲੀ ਤੱਕ ਤੇ ਬੈਠੇਗਾ ਤੇ ਸਾਰੇ ਰਾਜ ਉਹਦੀ ਮਾਤਹਿਤੀ ਕਬੂਲ ਕਰਨਗੇ। ਖਾਲਸੇ ਦੇ ਰਾਜ ਸੰਬੰਧੀ ਬਾਈਬਲ ਅੰਦਰ ਵੀ ਇਸ਼ਾਰਾ ਹੈ, ਜੋ ਕਿ ਇੱਦਾਂ ਹੈ: Now out of his mouth goes a sharp sword, that with it he shall strike the nations. He himself will rule with a rod of iron, and he has on his robe and on his thigh a man written King. ਦੁਨੀਆ ਭਰ ਦੇ ਪੁਰਾਤਨ ਗ੍ਰੰਥਾਂ ਦੇ ਅੰਦਰ ਅਰ ਭਵਿੱਖਕ ਬਚਨਾਂ ਦੇ ਅੰਦਰ ਖਾਲਸੇ ਨੂੰ ਆਇਰਨ ਨਾਲ ਦਰਸਾਇਆ ਗਿਆ, ਲੋਹੇ ਨਾਲ। ਧਾਰਮਿਕ ਗ੍ਰੰਥਾਂ ਅੰਦਰ ਗੁਰੂ ਗ੍ਰੰਥ ਸਾਹਿਬ, ਬਾਈਬਲ ਤੇ ਕੁਰਾਨ ਸ਼ਰੀਫ ਆਉਂਦੇ। ਤਾਂ ਹੁਣ ਦੋਸਤੋ, ਇੱਕ ਸਰਬੰਗੀ ਸਾਧੂ ਦੇ ਅਨੁਭਵੀ ਬਚਨ ਵੀ ਦੱਸਦੇ ਹਾਂ ਤੁਹਾਨੂੰ। ਸੋ ਇਸ ਬੀਤ ਰਹੀ ਸਦੀ ਦੇ ਟੱਪਦਿਆਂ ਤੇ 21ਵੀਂ ਸਦੀ ਅੰਦਰ ਪੈਰ ਰੱਖਦਿਆਂ ਵਾਪਰਨ ਵਾਲੀਆਂ ਘਟਨਾਵਾਂ ਸੰਬੰਧੀ ਸਰਬੰਗੀ ਸਾਧੂ ਦੇ ਜੋ ਬਚਨ ਨੇ, ਉਹ ਇਹ ਨੇ। ਉਹ ਸਾਧੂ ਲਿਖਦਾ ਕਿ ਬਾਤ ਭਵਿੱਖਤ ਕੀ ਕਹੂੰ ਨਿਰਖ ਜੋਗ ਕੋ ਨੈਣ, ਪੰਡਤ ਜਨ ਨਿਸ਼ਚੈ ਕरें ਸਤਪੁਰਖ ਕੇ ਬੈਨ। ਸਤਪੁਰਖ ਕੇ ਬੈਨ ਖਤ ਚੱਕਰ ਕੇ ਮੇਲ, ਜਨ ਸਰਬੰਗ ਸਾਧੂ ਲਿਖੇ ਬੇਅਰ ਸੀਸ ਚੜ੍ਹ ਸੇਲ। ਦੂਜੇ ਤੀਜੇ ਸਾਲ ਮੇ ਹਲਚਲ ਹੋਏ ਲਾਹੌਰ, ਭਜੇ ਖਲਕ ਭੈ ਭੀਤ ਹੋਏ ਕਹੂੰ ਨਾ ਸੁਖ ਕੀ ਠੌਰ। ਕਹੂੰ ਨਾ ਸੁਖ ਕੀ ਠੌਰ ਬਾਤ ਅਬ ਕਹੂੰ ਅਗੇਰੀ, ਛੇਵੇਂ ਸੱਤਵੇਂ ਸਾਲ ਮੇ ਮੌਤ ਹੋਏ ਘਨੇਰੀ। ਕਹਿਤ ਸਾਰ ਸਰਬੰਗ ਅਭੀ ਨਾ ਹੋਵੇ ਚੈਨ, ਜੀਤ ਆਏ ਲਾਹੌਰ ਪੂਰਬੀ ਹਿਰਦੇ ਸੈਨ। ਕਰੀ ਤਿਆਰੀ ਜੰਗ ਕੀ ਮਾਨੋ ਬੁੱਧ ਉਦਾਰ, ਕਰੋ ਸਮਾਨਾ 14ਵੇਂ ਫੌਜ ਬਹੁਤ ਹਥਿਆਰ। ਬਹੁਤ ਫੌਜ ਹਥਿਆਰ ਭੋਪ ਗੋਲਾ ਬਾਰੂਦ, 14-15 ਸਾਲ ਕਰੋ ਤੁਮ ਸਬਲ ਮੌਜੂਦ। ਮਤਲਬ ਕਿ ਇਹ ਲਿਖਤ ਕਾਫੀ ਲੰਬੀ ਹੈ ਔਰ ਇਹਦੇ ਵਿੱਚ ਵੀ ਜਿਹੜੀ ਆਪਣੇ ਗੱਲ ਤੁਹਾਨੂੰ ਦੱਸੀ, ਇਹਦਾ ਜ਼ਿਕਰ ਆਇਆ ਹੈ। ਹੁਣ ਦੱਸਦੇ ਤੁਹਾਨੂੰ ਉਹ ਜੰਡ ਦੇ ਵਿੱਚ ਪਿੱਪਲ ਦੀ ਗੱਲ, ਜਿਹੜੀ ਕਿ ਮਹਾਰਾਣੀ ਵਿਕਟੋਰੀਆ ਜੀ ਤੋਂ ਭੈ ਭੀਤ ਹੋ ਗਈ ਸੀਗੀ। ਉਹ ਇੱਦਾਂ ਹੈ ਕਿ ਕਪੂਰ ਸਿੰਘ ਨੇ ਚਿੱਠੀ ਲਿਖੀ ਸੀ ਹਰਭਜਨ ਸਿੰਘ ਜੋਗੀ ਨੂੰ 17 ਅਪ੍ਰੈਲ 1979 ਨੂੰ। ਕਪੂਰ ਸਿੰਘ ਸੀ ਜਿਹੜਾ ICS, ਇਹਨੇ ਸਿੰਘ ਸਾਹਿਬ ਯੋਗੀ ਹਰਭਜਨ ਸਿੰਘ ਨੂੰ ਹਲਫੀਆ ਗਵਾਹੀ ਸਮੇਤ ਖੋਜ ਪੱਤਰ ਲਿਖ ਕੇ ਭੇਜਿਆ ਸੀਗਾ। ਤਾਂ ਇਹ ਪਹਿਲੀ ਵਾਰ ਹੈ ਕਿ ਸਰਦਾਰ ਕਪੂਰ ਸਿੰਘ ਨੇ ਡਿਪਟੀ ਕਮਿਸ਼ਨਰ ਦੀ ਪਦਵੀ ਤੋਂ ਨਜਾਇਜ਼ ਤੌਰ ਤੇ ਹਟਾਏ ਜਾਣ ਉੱਤੇ ਆਪਣੇ ਵਲੂੰਧਰੇ ਹੋਏ ਜਜ਼ਬਾਤ ਨੂੰ ਪਰੇ ਰੱਖ ਕੇ ਇੱਕ ਨਿਰਪੱਖ ਵਿਦਵਾਨ ਦੇ ਨਾਤੇ ਇਹ ਖੋਜ ਪੱਤਰ ਲਿਖਿਆ ਸੀਗਾ। ਤਾਂ ਇਹ ਪੱਤਰ ਦਾ ਸਿਰਲੇਖ ਹੈ, ਪਿੱਪਲ ਦਾ ਬਿਰਖ ਖਾਲਸਾ ਪੰਥ ਦੀ ਪ੍ਰਗਤੀ ਦਾ ਲਖਾਇਕ ਹੈ।
ਤਾਂ ਹੁਣ ਇਹਦੇ ਵਿੱਚ ਕੀ ਲਿਖਦਾ ਹੈ? ਤੁਸੀਂ ਜੋ ਪੱਛਮ 'ਚ ਖਾਲਸਾ ਪੰਥ ਦੀ ਚੜ੍ਹਤ ਨੂੰ ਅਤੇ ਸਿੱਖ ਸੰਗਤ ਨੂੰ ਵਧਦਿਆਂ ਫੁੱਲਦਿਆਂ ਦੇਖ ਰਹੇ ਹੋ, ਇਹ ਅਚਨਚੇਤ ਹੋਈ ਗੱਲ ਨਹੀਂ। ਇਹ ਸਥਿਤੀ ਬਿਨਾਂ ਕਾਰਨਾਂ ਤੋਂ ਹੋਂਦ ਵਿੱਚ ਨਹੀਂ ਆਈ। ਇਸ ਪਿੱਛੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਕੋਈ ਡੂੰਘਾ, ਮਹਾਨ ਅਤੇ ਭੇਦ ਭਰਿਆ ਕਾਰਜ ਹੈ, ਜੋ ਸ਼੍ਰੀ ਸਿੰਘ ਸਾਹਿਬ ਜੋਗੀ ਸ਼੍ਰੀ ਹਰਭਜਨ ਸਿੰਘ ਜੀ ਤੇ ਪੱਛਮ 'ਚ ਵਸਦੇ ਸਿੱਖ ਸਮੂਹ ਦੀ ਘਾਲਣਾ ਦਾ ਪ੍ਰਤੱਖ ਨਤੀਜਾ ਹੈ, ਜਿਨ੍ਹਾਂ ਤੋਂ ਵਾਹਿਗੁਰੂ ਨੇ ਇਹ ਗਹਿਰ ਗੰਭੀਰ ਕਾਰਜ ਕਰਵਾਇਆ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਸੰਨ 1704 ਈਸਵੀ ਨੂੰ ਇੱਕ ਸਾਖੀ ਵਰਤੀ ਹੈ, ਜਿਹਦਾ ਲਿਖਣ ਕਾਰਜ 1714 ਜਾਂ 1715 ਈਸਵੀ ਨੂੰ ਕਿਸੇ ਉਦਾਸੀ ਸਿੱਖ ਸਾਧੂ ਨੇ ਇੱਕ ਯਾਦ ਪੁਸਤਕ ਦੇ ਰੂਪ 'ਚ ਬੜਾ ਹੀ ਸੰਖੇਪ ਪਰ ਚੁਸਤ ਬੋਲੀ 'ਚ ਭੇਂਟ ਕੀਤਾ। ਜਦੋਂ ਪੰਜਾਬ ਉੱਤੇ ਅੰਗਰੇਜ਼ਾਂ ਦਾ ਪੂਰਨ ਕਬਜ਼ਾ ਹੋ ਗਿਆ ਤਾਂ ਉਸ ਪੁਸਤਕ ਦੀਆਂ ਗੁਪਤ ਨਕਲਾਂ ਪੰਜਾਬ ਦੇ ਵੱਡੇ ਵੱਡੇ ਸਰਦਾਰਾਂ ਦੀਆਂ ਨਿੱਜੀ ਲਾਇਬ੍ਰੇਰੀਆਂ ਦੇ ਵਿੱਚ ਸਾਂਭੀਆਂ ਪਈਆਂ ਸਨ। ਤਾਂ ਇਹਨਾਂ 'ਚੋਂ ਇੱਕ ਸਰਦਾਰ ਅਤਰ ਸਿੰਘ ਸੀ, ਜਿਹਨੂੰ ਇਲਮ ਦਾ ਸਮੁੰਦਰ, ਮਤਲਬ ਕਿ ਵਿੱਦਿਆ ਦਾ ਸਾਗਰ ਆਖਿਆ ਜਾਂਦਾ ਸੀ। ਸੰਸਾਰ ਦੇ ਉਸ ਹਿੱਸੇ, ਮਤਲਬ ਕਿ ਸਾਰੇ ਭਾਰਤ ਵਿੱਚ ਸਰਦਾਰ ਅਤਰ ਸਿੰਘ ਨੂੰ ਅਰਬੀ ਤੇ ਫਾਰਸੀ ਸਾਹਿਤ ਦਾ ਮੁਹਾਰਥੀ ਮੰਨਿਆ ਜਾਂਦਾ ਸੀ। ਉਹ ਭਲੀ ਭਾਂਤੀ ਅੰਗਰੇਜ਼ੀ ਵੀ ਜਾਣਦਾ ਸੀ ਔਰ ਇਹ ਵੀ ਪ੍ਰਸਿੱਧ ਹੈ ਕਿ ਸੰਸਕ੍ਰਿਤ ਅਤੇ ਫ੍ਰੈਂਚ ਜਿਹੜੀਆਂ ਬੋਲੀਆਂ, ਇਹਨਾਂ ਦਾ ਵੀ ਉਹ ਗਿਆਤਾ ਸੀ। ਉਹਦੇ ਕੋਲ ਹੱਥ ਲਿਖਤ ਗ੍ਰੰਥਾਂ ਦਾ ਇੱਕ ਬਹੁਤ ਵੱਡਾ ਪੁਸਤਕ ਭੰਡਾਰ ਸੀ। ਪੰਜਾਬ ਦੇ ਅੰਗਰੇਜ਼ੀ ਰਾਜ ਸ਼ਾਮਲ ਕਰ ਲੈਣ ਪਿੱਛੋਂ ਅਤਰ ਸਿੰਘ ਹਿੰਦੁਸਤਾਨ ਦੀ ਮਲਕਾ ਵਿਕਟੋਰੀਆ ਦਾ ਭਗਤ ਬਣ ਗਿਆ ਸੀ ਤੇ ਅੰਤ ਸਮੇਂ ਆਖਰਕਾਰ ਉਹਨੂੰ ਸਰ ਦੀ ਉਪਾਧੀ ਦੇ ਕੇ ਨਾਈਟ ਸਥਾਪਿਤ ਕੀਤਾ ਗਿਆ। ਹੁਣ ਆਪ ਸਰਦਾਰ ਦੀ ਥਾਂ ਤੇ ਸਰ ਅਤਰ ਸਿੰਘ ਬਣ ਗਏ ਸੀ। ਜਦੋਂ ਵਿਕਟੋਰੀਆ ਨੇ ਆਪਣੇ ਆਪ ਨੂੰ ਪੰਜਾਬ ਦੀ ਮਹਾਰਾਣੀ ਘੋਸ਼ਿਤ ਕਰਨਾ ਸੀ ਤਾਂ ਇਸ ਅਵਸਰ ਉੱਤੇ ਭਾਰਤ ਤੋਂ ਵੱਡੀਆਂ ਵੱਡੀਆਂ ਤੋਪਾਂ ਨੂੰ ਸਮਾਗਮ 'ਚ ਭਾਗ ਲੈਣ ਲਈ ਬਰਤਾਨੀਆ ਵਿਖੇ ਸੱਦਿਆ ਗਿਆ। ਇਹ ਕੁਦਰਤੀ ਗੱਲ ਹੈ ਕਿ ਇਸ ਸਮਾਰੋਹ ਵਿੱਚ ਜਾਂ ਤਾਂ ਉਹਦੇ ਫਰਮਾ ਬਰਦਾਰ ਰਾਜੇ ਮਹਾਰਾਜੇ ਸੱਦੇ ਜਾਣੇ ਸਨ ਜਾਂ ਉਹ ਬੰਦੇ ਜਿਹੜੇ ਹਿੰਦੁਸਤਾਨ 'ਚ ਕਹਿੰਦੇ ਕਹਾਉਂਦੇ ਸਨ। ਸਰ ਅਤਰ ਸਿੰਘ ਵੀ ਉਹਨਾਂ ਪ੍ਰਾਹੁਣਿਆਂ ਵਿੱਚੋਂ ਇੱਕ ਸੀ। ਉਹਨੇ ਆਪਣੇ ਮਨ 'ਚ ਸੋਚਿਆ ਕਿ ਉਹ ਮਲਕਾ ਵਿਕਟੋਰੀਆ ਨੂੰ ਕਿਹੜਾ ਤੋਹਫਾ ਭੇਟ ਕਰੇ। ਤਾਂ ਉਸ ਬੰਦੇ ਨੇ ਮਲਕਾ ਵਿਕਟੋਰੀਆ ਨੂੰ ਇੱਕ ਹੱਥ ਲਿਖਤ ਗ੍ਰੰਥ, ਜਿਹਦਾ ਨਾਂ ਸਾਖੀ ਪੋਥੀ ਹੈ, ਇਹ ਭੇਟ ਕਰਨ ਲਈ ਉਹਨੇ ਆਪਣਾ ਮਨ ਬਣਾ ਲਿਆ। ਤਾਂ ਸਰ ਅਤਰ ਸਿੰਘ ਨੇ ਇਸ ਪੋਥੀ ਦਾ ਅੰਗਰੇਜ਼ੀ 'ਚ ਤਰਜਮਾ ਕੀਤਾ ਤੇ ਮਲਕਾ ਵਿਕਟੋਰੀਆ ਨੂੰ ਸਤਿਕਾਰ ਸਹਿਤ ਇਹ ਭੇਟ ਕਰਤੀ। ਮਲਕਾ ਨੇ ਇਹਨੂੰ ਬੜੇ ਗੌਰ ਨਾਲ ਪੜ੍ਹਿਆ ਤੇ ਉਹ ਇਹ ਤੋਂ ਬੜੀ ਪ੍ਰਭਾਵਿਤ ਵੀ ਹੋਈ। ਇਹ ਗੱਲ ਹੋਰ ਹੈ ਕਿ ਮਲਕਾ ਦੇ ਪ੍ਰਭਾਵਿਤ ਹੋਣ ਦਾ ਕਾਰਨ ਉਹ ਨਹੀਂ ਸੀ ਜੋ ਆਮ ਸਮਝਿਆ ਜਾ ਸਕਦਾ। ਅਸਲ 'ਚ ਹਾਲੇ 10 ਵਰ੍ਹੇ ਵੀ ਨਹੀਂ ਸਨ ਬੀਤੇ ਕਿ ਅੰਗਰੇਜ਼ਾਂ ਤੇ ਸਿੱਖਾਂ ਵਿਚਕਾਰ ਦਰਜਨ ਦੇ ਕਰੀਬ ਘਮਸਾਨ ਦੀਆਂ ਲੜਾਈਆਂ ਹੋਈਆਂ ਸਨ।
ਭਾਵੇਂ ਅੱਜ ਤੱਕ ਇਹਨਾਂ ਗੱਲਾਂ ਦਾ ਕਿਸੇ ਨੇ ਭੋਗ ਤੱਕ ਨਹੀਂ ਪਾਇਆ, ਪਰ ਸਮਕਾਲੀ ਇਤਿਹਾਸਕਾਰ ਆਪਣੇ ਨਿੱਜੀ ਦਸਤਾਵੇਜ਼ਾਂ ਦੇ ਹਵਾਲਿਆਂ ਦੇ ਆਧਾਰ ਉੱਤੇ ਇਹ ਗੱਲ ਸਿੱਧ ਕਰਦੇ ਹੈ ਕਿ ਅੰਗਰੇਜ਼ਾਂ ਤੇ ਖਾਲਸਾ ਫੌਜ ਵਿੱਚ ਕੋਈ ਇੱਕ ਸਾਲ ਦੇ ਅਰਸੇ ਅੰਦਰ 6 ਇੱਦਾਂ ਦੀਆਂ ਲੜਾਈਆਂ ਹੋਈਆਂ ਸੀ ਜਿਨ੍ਹਾਂ 'ਚ ਬਿਨਾਂ ਸਰਕਾਰ ਤੋਂ, ਬਿਨਾਂ ਰਾਸ਼ਨ ਪਾਣੀ ਤੋਂ ਤੇ ਬਿਨਾਂ ਜੰਗੀ ਸਮਾਨ ਦੀ ਸਪਲਾਈ ਤੋਂ ਸਿੰਘਾਂ ਨੇ ਅੰਗਰੇਜ਼ਾਂ ਨੂੰ ਉਹ ਵਕਤ ਪਾਇਆ ਕਿ ਉਹਨਾਂ ਨੂੰ ਆਪਣੀ ਨਾਨੀ ਚੇਤੇ ਆ ਗਈ। ਖੁਸ਼ੀ ਦੀ ਗੱਲ ਹੈ ਕਿ ਅੰਗਰੇਜ਼ ਸਾਹਿਤਕਾਰਾਂ ਨੇ ਵੀ ਇਸ ਸਬੰਧ 'ਚ ਦੋ ਲੜਾਈਆਂ 'ਚ ਅੰਗਰੇਜ਼ੀ ਫੌਜ ਵਿੱਚ ਪਈ ਹਫੜਾ ਦਫੜੀ ਦਾ ਜ਼ਿਕਰ ਇੱਦਾਂ ਕੀਤਾ ਏ ਜੋ ਉਹਨਾਂ ਦੇ ਫੌਜੀ ਇਤਿਹਾਸ ਵਿੱਚ ਪਹਿਲਾਂ ਕਦੇ ਨਹੀਂ ਹੋਇਆ। ਸਾਰੇ ਜਾਣਦੇ ਹੈ ਕਿ ਅੰਗਰੇਜ਼ ਸਿਪਾਹੀ ਪੂਰਨ ਸਿੱਖਿਅਤ ਤੇ ਜ਼ਬਤੇ ਵਾਲੇ ਹੁੰਦੇ, ਜਾਬਤੇ ਵਾਲੇ। ਔਰ ਪਰਖਣ ਵਾਲੀ ਗੱਲ ਇਹ ਹੈ ਕਿ ਜੇ ਕਿਤੇ ਅੰਗਰੇਜ਼ੀ ਫੌਜ ਨੂੰ ਪਿੱਛੇ ਮੁੜਨਾ ਵੀ ਪੈਂਦਾ ਏ ਤੇ ਲੜਾਈ ਦੇ ਮੈਦਾਨ 'ਚੋਂ ਭਾਂਜ ਖਾ ਕੇ ਉਹ ਦੌੜਦੇ ਵੀ ਨੇ, ਤਦ ਵੀ ਇਤਿਹਾਸਕਾਰਾਂ ਨੇ ਇਹਨਾਂ ਘਟਨਾਵਾਂ ਨੂੰ ਬੜੀ ਸੁਘੜ ਨੀਤੀ ਦੇ ਅਧੀਨ ਅਨੁਸ਼ਾਸਨਿਕ ਢੰਗ ਨਾਲ ਪਿੱਛੇ ਪਰਤਣ ਵਜੋਂ ਪ੍ਰਸ਼ੰਸਾ ਹੀ ਕੀਤੀ ਇਹਨਾਂ ਦੀ। ਪਰ ਇਹਦੇ ਵਿੱਚ ਕੋਈ ਸੰਦੇਹ ਨਹੀਂ ਕਿ ਜੋ ਲੜਾਈਆਂ ਦੱਸੀਆਂ ਹੋਈਆਂ ਤੁਹਾਨੂੰ, ਇਹਦੇ 'ਚ ਅੰਗਰੇਜ਼ ਇਸ ਪ੍ਰਕਾਰ ਤਿੱਤਰ ਹੋਏ ਜਿਵੇਂ ਇੱਕ ਸ਼ੇਰ ਦੇ ਬੱਚੇ ਤੋਂ ਭੇਡਾਂ ਦੇ ਇੱਜੜ ਡਰਦੇ ਹੋਏ ਭੱਜ ਜਾਂਦੇ। ਮਲਕਾ ਵਿਕਟੋਰੀਆ ਨੂੰ ਇਸ ਗੱਲ ਦਾ ਭਲੀ ਭਾਂਤ ਗਿਆਨ ਸੀ ਕਿ ਇਹਨਾਂ ਲੜਾਈਆਂ 'ਚ ਅੰਗਰੇਜ਼ਾਂ ਨਾਲ ਕਿਵੇਂ ਬੀਤੀ ਸੀ। ਬਰਤਾਨਵੀ ਲਿਖਾਰੀ ਵੀ ਇਸ ਗੱਲ ਨੂੰ ਲਿਖਤਾਂ 'ਚ ਮੰਨਦੇ ਆ ਕਿ ਅੰਗਰੇਜ਼ੀ ਸਾਮਰਾਜ ਨੂੰ ਫੈਲਾਉਣ ਸਮੇਂ ਸਿੱਖ ਸਿਪਾਹੀਆਂ ਵਰਗਾ ਦੁਸ਼ਮਣ ਉਹਨਾਂ ਨੂੰ ਸਾਰੇ ਸੰਸਾਰ ਵਿੱਚ ਨਹੀਂ ਕੋਈ ਟੱਕਰਿਆ। ਮਲਕਾ ਵਿਕਟੋਰੀਆ ਸਿੱਖਾਂ ਦੇ ਅਜਿੱਤ ਸੁਭਾਅ ਦੇ ਭੇਦ ਪਾਉਣਾ ਚਾਹੁੰਦੀ ਸੀ। ਉਹਨੂੰ ਉਹਦੇ ਸਲਾਹਕਾਰਾਂ ਨੇ ਦੱਸਿਆ ਕਿ ਸਿੱਖ ਸੁਭਾਅ ਦਾ ਭੇਦ ਉਹਨਾਂ ਦੇ ਧਰਮ ਦੇ ਵਿੱਚ ਪੂਰਨ ਸ਼ਰਧਾ ਏ, ਜਿਹਦੇ ਕਾਰਨ ਉਹ ਧਰਮ ਤੋਂ ਬੇਮੁਖ ਹੋ ਕੇ ਕਿਸੇ ਨਾਲ ਸਮਝੌਤਾ ਨਹੀਂ ਕਰਦੇ। ਇਸੇ ਕਾਰਨ ਉਹਨਾਂ ਨੂੰ ਕੋਈ ਜਿੱਤ ਨਹੀਂ ਸਕਦਾ। ਤੁਸੀਂ ਉਹਨਾਂ ਦਾ ਕਤਲ ਤਾਂ ਕਰ ਸਕਦੇ ਹੋ, ਪਰ ਉਹਨਾਂ ਤੇ ਫਤਿਹ ਨਹੀਂ ਪਾ ਸਕਦੇ। ਹੁਣ ਮਲਕਾ ਵਿਕਟੋਰੀਆ ਨੇ ਉਹ ਸਾਖੀ ਪੋਥੀ ਤੋਂ, ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਫ਼ਰਨਾਮੇ ਦੀਆਂ ਯਾਦਦਾਸ਼ਤਾਂ ਦਾ ਸੰਗ੍ਰਹਿ, ਇੱਕ ਅਜਿਹੀ ਸਾਖੀ ਇਹਦੇ ਵਿੱਚ ਲੱਭੀ ਜੋ ਮੁਸ਼ਕਲ ਨਾਲ ਦੋ ਕੁ ਲੇਖ ਟੁਕੜੀਆਂ ਪੈਰਿਆਂ ਦੀ ਹੈ। ਇਹ ਸਾਖੀ ਇੱਦਾਂ ਚੱਲਦੀ ਹੈ। ਹੁਣ ਗੁਰੂ ਜੀ ਦੱਖਣ ਦੇਸ਼ ਵੱਲ ਨੂੰ ਜਾ ਰਹੇ ਸਨ, ਜਿੱਥੇ ਕਿ ਆਪ ਨੇ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਮਿਲ ਕੇ ਆਪੋ ਵਿਚਲੇ ਮਾਮਲਿਆਂ ਦਾ ਨਿਪਟਾਰਾ ਕਰਨਾ ਸੀ। ਜਿਵੇਂ ਉਹਨੇ ਦਿਨੀ ਦਸਤੂਰ ਸੀ ਕਿ ਗੁਰੂ ਜੀ ਪ੍ਰਤੀ ਦਿਨ 8-10 ਕੁ ਮੀਲ ਸਫ਼ਰ ਕਰਦੇ ਹੁੰਦੇ ਸੀਗੇ। ਉਹਨਾਂ ਦਾ ਉਤਾਰਾ ਅਤੇ ਡੇਰਾ ਨਗਰ ਤੋਂ ਬਾਹਰ ਖੁੱਲ੍ਹੇ ਥਾਂ ਤੇ ਹੁੰਦਾ ਸੀ, ਜੋ ਉਹਨਾਂ ਦੇ ਸੇਵਕ ਪਹਿਲੇ ਦਿਨ ਹੀ ਪੁੱਜ ਕੇ ਤਿਆਰ ਕਰਦੇ ਹੁੰਦੇ ਸਨ। ਤਾਂ ਤਰਕਾਲਾਂ ਦੇ ਸਮੇਂ ਗੁਰੂ ਜੀ ਆਪਣੇ ਸਾਥੀਆਂ ਸੇਵਕਾਂ ਨਾਲ ਉਸ ਡੇਰੇ ਤੇ ਅੱਪੜ ਕੇ ਰਾਤ ਨੂੰ ਇੱਥੇ ਵਿਸ਼ਰਾਮ ਕਰਦੇ, ਅਗਲੀ ਸਵੇਰ ਅੱਗੇ ਨੂੰ ਫਿਰ ਚਲੇ ਜਾਂਦੇ। ਤਾਂ ਹਿੰਦੁਸਤਾਨ ਵਿੱਚ ਤੇ ਇਸ ਗੱਲ ਵਜੋਂ ਸਾਰੇ ਪੂਰਬੀ ਦੇਸ਼ਾਂ 'ਚ ਹਜ਼ਾਰ ਵਰ੍ਹਿਆਂ ਤੋਂ ਇਸੇ ਪ੍ਰਕਾਰ ਦੀ ਯਾਤਰਾ ਵਿਧੀ ਪ੍ਰਚਲਿਤ ਹੈ। ਇਸ ਗੱਲ ਦੇ ਲਿਖਤੀ ਹਵਾਲੇ ਮਿਲੇ ਨੇ ਕਿ ਗੁਰੂ ਜੀ ਉਸ ਪਿੰਡ ਪਧਾਰੇ ਸਨ ਜਿੱਥੇ ਕਿ ਇਹ ਸਾਖੀ ਵਾਪਰੀ ਸੀ।
ਇਸ ਗੱਲ ਦੀ ਵੀ ਗਵਾਹੀ ਮਿਲਦੀ ਹੈ ਕਿ ਉਹਨਾਂ ਨਾਲ ਯਾਤਰਾ ਕਰ ਰਿਹਾ ਇੱਕ ਉਦਾਸੀ ਸਾਧੂ ਵੀ ਸੀ, ਜੋ ਕਿ ਸਾਰੇ ਹੀ ਵਾਕਿਆਤ ਨੂੰ ਆਪਣਾ ਕਲਮਬੰਦ ਕਰੀ ਜਾ ਰਿਹਾ ਸੀ। ਉਦਾਸੀ ਸਾਧੂ ਵਿੱਦਿਆਵਾਨ ਹੁੰਦੇ ਤੇ ਇਹਨਾਂ ਦੇ ਡੇਰਿਆਂ 'ਚ ਰਚਨਾ ਆਮ ਹੁੰਦੀ ਹੈ। ਗੁਰੂ ਜੀ ਉਸ ਸਮੇਂ ਦੇ ਪੂਰਬ ਦੱਖਣੀ ਪੰਜਾਬ ਦੇ ਇੱਕ ਭਾਗ 'ਚੋਂ ਗੁਜ਼ਰ ਰਹੇ ਸਨ ਤੇ ਵਾਕਿਆ ਨਿਗਾਰ ਇੱਦਾਂ ਹੈ। ਅਗਲਾ ਪੜਾਅ ਸੁਹੇਬਾ ਦੇ ਨਗਰ ਵਿਖੇ, ਜਿੱਥੇ ਕਿ ਪ੍ਰਮਾਤਮਾ ਸਰੂਪ ਸੱਚੇ ਪਾਤਸ਼ਾਹ ਨੇ ਆਪਣੇ ਪਾਵਨ ਚਰਨ ਪਾਏ, ਇਹ ਲਿਖਿਆ। ਇਹ ਨਗਰ ਹੁਣ ਵੀ ਮੌਜੂਦ ਹੈ, ਜਿੱਥੇ ਦਸਮ ਪਾਤਸ਼ਾਹ ਜੀ ਦਾ ਕੈਂਪ ਲੱਗਿਆ ਹੋਇਆ ਸੀ। ਉੱਥੇ ਜੰਡਾਂ ਦੀ ਝਿੜੀ ਸੀ। ਗੁਰੂ ਜੀ ਨੇ ਆਪਣੇ ਤੰਬੂ ਦੇ ਬਿਲਕੁਲ ਲਾਗੇ ਇੱਕ ਬਹੁਤ ਵੱਡਾ ਜੰਡ ਦਾ ਬਿਰਖ ਸੀ ਔਰ ਇਸ ਵੱਡੇ ਜੰਡ ਦੇ ਮੁੱਢ ਵਿਚਕਾਰ ਜਿੱਥੋਂ ਟਾਹਣੇ ਫੁੱਟਦੇ ਐ, ਬ੍ਰਾਹਮਣੀ ਮਤ ਦੇ ਪਵਿੱਤਰ ਬੂਟੇ ਪਿੱਪਲ ਦੀ ਲਹਿਰੀ ਕਰੂੰਬਲ ਉੱਗੀ ਹੋਈ ਸੀ, ਜਿਹਨੂੰ ਦੋ ਜਹਾਨ ਦੇ ਬਾਲੀ ਨੇ ਅੰਤਰ ਧਿਆਨ ਹੋ ਕੇ ਦੇਖਿਆ। ਗੁਰੂ ਕੇ ਇੱਕ ਸਿੱਖ ਨੇ ਇਹ ਅਸਲ ਕਰੂੰਬਲ ਜੰਡ ਤੇ ਜੰਡ ਦੇ ਜੋੜ ਵਿੱਚੋਂ ਗੁਰੂ ਜੀ ਦੇ ਹੁਕਮ ਦੇ ਅਨੁਸਾਰ ਬ੍ਰਿਖ ਉੱਪਰ ਚੜ੍ਹ ਕੇ ਜਾ ਕੇ ਲੱਭੀ। ਗੁਰੂ ਜੀ ਨੇ ਇਹਦੇ ਪਰਥਾਏ ਬਚਨ ਕੀਤੇ। ਆਮ ਤੌਰ ਤੇ ਪਿਆਰੇ ਗੁਰੂ ਸਿੱਖੋ, ਪਿੱਪਲ ਦੀ ਕੋਮਲ ਕਰੂੰਬਲ ਦਾ ਇਸ ਰੇਗਿਸਤਾਨੀ ਇਲਾਕੇ 'ਚ ਉੱਗਣਾ ਸੰਭਵ ਤਾਂ ਨਹੀਂ, ਪਰ ਇਹ ਇੱਕ ਨਿੱਕਾ ਜਿਹਾ ਪਿੱਪਲ ਦਾ ਬੂਟਾ ਇੱਕ ਦਿਨ ਵੱਡਾ ਬਿਰਖ ਦਾ ਰੂਪ ਧਾਰੂਗਾ। ਮਹਾਰਾਜ ਕਹਿੰਦੇ ਇਹ ਬਿਰਖ ਨਾ ਕੇਵਲ ਜੰਡ ਜਿੱਡਾ ਵੱਡਾ ਹੀ ਹੋਵੇਗਾ, ਸਗੋਂ ਜੰਡ ਦੀ ਸਮੁੱਚੀ ਹੋਂਦ ਉੱਤੇ ਵੀ ਭਾਰੀ ਹੋ ਜਾਊਗਾ। ਜਿਸ ਦਿਨ ਇਸ ਪਿੱਪਲ ਨੇ ਜੰਡ ਨੂੰ ਖਤਮ ਕਰਤਾ, ਉਸ ਦਿਨ ਮੇਰੇ ਖਾਲਸਾ ਜੀ ਦਾ ਤੇਜ ਪ੍ਰਤਾਪ ਵਧੂਗਾ। ਖਾਲਸਾ ਸੰਸਾਰ ਦੀਆਂ ਚੌਹਾਂ ਕੁੰਟਾਂ 'ਚ ਫੈਲੂਗਾ ਤੇ ਦਿੱਲੀ ਦੀ ਪਾਤਸ਼ਾਹੀ ਖਾਲਸਾ ਪੰਥ ਦੀ ਝੋਲੀ 'ਚ ਪ੍ਰਥਮ ਇਨਾਮ ਵਜੋਂ ਪੈ ਜਾਊਗੀ। ਹਾਂ, ਜਦ ਇਹ ਪਿੱਪਲ ਦਾ ਬਿਰਖ ਪੂਰਨ ਤੌਰ ਤੇ ਜੰਡ ਉੱਤੇ ਛਾ ਜਾਊਗਾ, ਮਤਲਬ ਕਿ ਜੰਡ ਦੀ ਸਾਰਖੀ ਹੋਂਦ ਮਿਟ ਜਾਊਗੀ ਤੇ ਪਿੱਪਲ ਰਹਿ ਜਾਊਗਾ, ਤਦ ਖਾਲਸਾ ਪੰਥ ਜਿਹਦੀ ਸਿਰਜਣਾ ਤੇ ਸਾਜਨਾ ਮੈਂ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨਾਲ ਕੀਤੀ ਹੈ, ਵਿਸ਼ਵ ਵਿਆਪੀ ਸਮਾਜ ਪੂਰਵਕ ਕਰੇਗਾ, ਜੋ 5000 ਵਰੇ ਵਧੇ ਫੁੱਲੂਗਾ। 5000 ਸਾਲ ਮਤਲਬ ਕਿ ਚੱਲਣਾ ਰਾਜ। ਬ੍ਰਹਮ ਗਿਆਨੀਆਂ ਦਾ ਇਹ ਸਮਾਜ ਪੂਰੀ ਤਰ੍ਹਾਂ ਸ਼ਾਂਤੀ ਸਥਾਪਿਤ ਸਰਬ ਕਲਾ ਸਮਰਿੱਧ ਹੋਊਗਾ। ਤਾਂ ਇਹ ਸ਼ਬਦ ਸਨ ਉਸ ਸਾਖੀ ਦੇ ਵਿੱਚ ਅੰਕਿਤ। ਜਦ ਮਲਕਾ ਵਿਕਟੋਰੀਆ ਨੇ ਇਹ ਵਾਰਤਾ ਪੜ੍ਹੀ ਤਾਂ ਉਹ ਭੈਭੀਤ ਹੋ ਗਈ। ਉਹ ਪਹਿਲਾਂ ਤੋਂ ਹੀ ਜਾਣਦੀ ਸੀ ਕਿ ਅਜਿੱਤ ਸਿੱਖਾਂ ਦੇ ਸਿਰ ਤੇ ਕੋਈ ਗੈਬੀ ਹੱਥ ਹੈ, ਇਹਨਾਂ ਅਜਿੱਤ ਸੁਭਾਅ ਸਿਪਾਹੀਆਂ ਦਾ ਕੋਈ ਡੂੰਘਾ ਰਹੱਸ ਹੈ। ਉਹਨੇ ਇਹਨਾਂ ਭਾਵਾਂ ਅਧੀਨ ਹਿੰਦੁਸਤਾਨ ਦੇ ਗਵਰਨਰ ਜਨਰਲ ਨੂੰ ਕਲਕੱਤਾ ਵਿਖੇ ਇੱਕ ਪੱਤਰ ਲਿਖਿਆ। ਉਹ ਕਹਿੰਦੀ, ਕਿਰਪਾ ਕਰਕੇ ਛੇਤੀ ਪਤਾ ਕਰਕੇ ਦੱਸੋ ਕਿ ਪਿੱਪਲ ਦੀ ਕਰੂੰਬਲ ਤੇ ਜੰਡ ਦਾ ਕਿੰਨਾ ਕੁ ਆਕਾਰ ਹੈ, ਜਿਹੜਾ ਉਹ ਮਹਾਰਾਜ ਨੇ ਦੱਸਿਆ ਸੀ। ਮਲਕਾ ਦੇ ਹੁਕਮ ਦੀ ਤਾਮੀਲ ਹੋਈ ਤੇ ਹਿੰਦੁਸਤਾਨ ਤੋਂ ਇਹ ਰਿਪੋਰਟ ਆਈ ਕਿ ਪਿੱਪਲ ਦਾ ਰੁੱਖ ਕੋਈ 1.5 ਫੁੱਟ ਦਾ ਏ ਤੇ ਜੰਡ ਕੋਈ ਇੰਨਾ ਕੁ ਵੱਡਾ। ਤਾਂ ਇਸ ਉੱਤੇ ਮਲਕਾ ਵਿਕਟੋਰੀਆ ਨੇ ਮਾਮਲਾ ਰਾਇਲ ਬੋਟੈਨੀਕਲ ਪ੍ਰੋਫੈਸਰ, ਬਿਰਖਾਂ ਦੇ ਜਿਹੜੇ ਸ਼ਾਹੀ ਮਾਹਰ ਹੁੰਦੇ, ਇਹਦੇ ਸਪੁਰਦ ਕਰਤਾ, ਜਿਹੜਾ ਇਹਨਾਂ ਗੱਲਾਂ 'ਚ ਮਤਲਬ ਕਿ ਪ੍ਰਭੁਤਵ ਰੱਖਦਾ ਹੁੰਦਾ ਏ। ਉਹਨੇ ਮਲਕਾ ਨੂੰ ਇਹ ਇਤਲਾਹ ਦਿੱਤੀ ਖੋਜ ਪੜਤਾਲ ਕਰਕੇ ਕਿ ਹਜੂਰ, ਇਹ ਬਿਰਖ ਬਹੁਤ ਹੌਲੀ ਹੌਲੀ ਵਧਦਾ ਫੁੱਲਦਾ, ਪਿੱਪਲ ਦੇ ਬੂਟੇ ਨੂੰ ਆਪ ਦੇ ਦੱਸੇ ਅਨੁਸਾਰ ਵੱਡਾ ਹੋਣ ਲਈ 100 ਸਾਲ ਲੱਗਣਗੇ।
ਇਹ ਗੱਲ ਜਾਣ ਕੇ ਮਲਕਾ ਦੀ ਜਾਨ 'ਚ ਜਾਨ ਆਈ। ਉਹ ਰਾਤ ਉਹ ਰੱਜ ਕੇ ਸੁੱਤੀ, ਬਿਨਾਂ ਕਿਸੇ ਕਿਸਮ ਦੇ ਖੌਫ ਤੇ ਖਤਰੇ ਤੋਂ। ਉਹਨੂੰ ਪੱਕਾ ਯਕੀਨ ਹੋ ਗਿਆ ਸੀ ਕਿ 100 ਸਾਲ ਤਾਂ ਪੂਰਬ ਵਿੱਚ, ਖਾਸ ਕਰਕੇ ਹਿੰਦੁਸਤਾਨ 'ਚ ਬਰਤਾਨੀਆ ਦੇ ਰਾਜ ਨੂੰ ਕੋਈ ਖਤਰਾ ਨਹੀਂ, ਕਿਉਂਕਿ ਪਿੱਪਲ ਦਾ ਬੂਟਾ ਹੌਲੀ-ਹੌਲੀ ਵੱਡਾ ਹੋਣਾ। ਤਾਂ 100 ਸਾਲ ਅੰਗਰੇਜ਼ੀ ਰਾਜ ਦਾ ਬੋਲਬਾਲਾ ਰਿਹਾ। ਫਿਰ ਇਹ ਤੋਂ ਪਿੱਛੋਂ ਹਿੰਦੁਸਤਾਨ 'ਚ ਗੜਬੜ ਸ਼ੁਰੂ ਹੋ ਗਈ। ਅੰਗਰੇਜ਼ਾਂ ਨੇ ਆਪਣੀ ਜਾਨ ਬਚਾ ਕੇ ਉੱਥੋਂ ਮੁੜਨਾ ਠੀਕ ਸਮਝਿਆ। ਉਹਨਾਂ ਨੇ ਫੈਸਲਾ ਕਰ ਲਿਆ ਕਿ ਰਾਜ ਸੱਤਾ ਜੋ ਦੇਸੀ ਤਾਕਤਾਂ ਨੇ ਹਥਿਆਈ ਹੋਈ ਹੈ, ਠੀਕ ਵਾਰਸਾਂ ਨੂੰ ਮੋੜ ਦਿੱਤੀ ਜਾਵੇ। ਉਹਨਾਂ ਦਿਨਾਂ 'ਚ ਕਪੂਰ ਸਿੰਘ ਕਹਿੰਦਾ ਕਿ ਮੈਂ ਅੰਗਰੇਜ਼ੀ ਰਾਜ ਵਿੱਚ ਇੱਕ ਅਫਸਰ ਸਾਂ ਔਰ ਪੰਜਾਬ ਦੇ ਇੱਕ ਜ਼ਿਲ੍ਹੇ ਵਿੱਚ ਨਿਯੁਕਤ ਸੀ ਜੋ ਸਹੇਵਾ ਤੋਂ ਕੋਈ 60 ਕੁ ਮੀਲ ਦੂਰ ਸੀ। ਤਾਂ ਮੈਨੂੰ ਇਸ ਸਾਖੀ ਦਾ ਕਹਿੰਦਾ ਪਤਾ ਸੀ। ਇਹ ਮੈਂ ਲੰਡਨ ਦੇ ਇੰਡੀਆ ਆਫਿਸ ਵਿੱਚ ਵੀ ਦੇਖੀ ਸੀ ਤੇ ਨਾਲ ਹੀ ਹਿੰਦੁਸਤਾਨ ਤੋਂ ਗਈਆਂ ਰਿਪੋਰਟਾਂ ਹੀ ਪੜ੍ਹੀਆਂ ਸੀ ਜੋ 1858 ਈਸਵੀ ਨਾਲ ਸੰਬੰਧਿਤ ਸਨ। ਤਾਂ 1942 ਦੀ ਗੱਲ ਹੈ ਕਿ ਮੇਰੇ ਮਨ 'ਚ ਆਇਆ ਕਿ ਜਾ ਕੇ ਦੇਖਾਂ ਨਾ ਸਹੀ ਕਿ ਪਿੱਪਲ ਦਾ ਬਿਰਖ ਕਿੱਡਾ ਕੁ ਹੋ ਗਿਆ ਉਹ ਤੇ ਇਸ ਸਾਖੀ ਦੇ ਅਸਲ ਤੱਥ ਕੀ ਨੇ। ਤਾਂ ਮੈਂ ਕਹਿੰਦਾ ਘੋੜੇ ਤੇ ਸਵਾਰ ਹੋ ਕੇ ਚੱਲ ਪਿਆ। ਜਦੋਂ ਮੈਂ ਉੱਥੇ ਪੁੱਜਿਆ ਤਾਂ ਵੇਖਿਆ ਕਿ ਪਿੱਪਲ ਦਾ ਬਿਰਖ ਜੰਡ ਦੀ ਸਭ ਤੋਂ ਉੱਚੀ ਟਾਹਣੀ ਤੋਂ ਕੋਈ 2.5 ਗਜ ਨੀਵਾਂ ਹੈ। ਇਹਦੇ ਹੇਠਾਂ ਇੱਕ ਛੋਟਾ ਜਿਹਾ ਥੜਾ ਬਣਿਆ ਹੋਇਆ ਸੀ ਜਿਹਦੇ ਉੱਤੇ ਇੱਕ ਸਿੱਖ ਮਤ ਦਾ ਧਾਰਨੀ ਸਾਧੂ ਖੜਾ ਸੀ। ਇਹਦੇ ਇਰਦ ਗਿਰਦ ਪੇਂਡੂ ਲੋਕ ਵੀ ਜਮ੍ਹਾਂ ਸਨ। ਸੋ ਇਸ ਬਿਰਖ ਨੂੰ ਪੂਜਦੇ ਸਨ ਤੇ ਛੋਟੀ ਮੋਟੀ ਭੇਟਾ ਵੀ ਇੱਥੇ ਚਾੜ੍ਹਦੇ ਸਨ। 1942 ਤੋਂ ਪਿੱਛੋਂ ਕਹਿੰਦਾ ਮੈਂ ਉੱਥੇ ਗਿਆ ਨਹੀਂ, ਪਰ ਮੈਨੂੰ ਪਤਾ ਲੱਗਿਆ ਕਿ ਪਿੱਪਲ ਦਾ ਬਿਰਖ ਤਕਰੀਬਨ ਜੰਡ ਜਿੱਡਾ ਹੋ ਗਿਆ ਏ। ਅੱਜ ਕੱਲ੍ਹ ਪਾਕਿਸਤਾਨ ਤੋਂ ਆਏ ਸਿੱਖ ਸ਼ਰਨਾਰਥੀ ਇਹਨਾਂ ਖਾਲੀ ਪਏ ਖੁਸ਼ਕ ਇਲਾਕਿਆਂ ਨੂੰ ਖੁਸ਼ਹਾਲ ਬਣਾਉਣ ਲਈ ਰੁੱਝੇ ਹੋਏ ਨੇ ਤੇ ਉਹਨਾਂ ਨੇ ਉੱਦਮ ਕਰਕੇ ਇੱਕ ਗੁਰਦੁਆਰਾ ਵੀ ਉਸਾਰ ਲਿਆ ਏ। ਕਪੂਰ ਸਿੰਘ, ਸੰਨ 19/4/1979। ਤਾਂ ਇਹ ਚਿੱਠੀ ਉਹਨਾਂ ਲਿਖੀ ਸੀ ਜੋਗੀ ਹਰਭਜਨ ਸਿੰਘ ਨੂੰ। ਤਾਂ ਦੋਸਤੋ, ਇਹ ਪਿੱਪਲ ਦਾ ਜੰਡ ਦਾ ਦਰਖਤ ਹੁਣ ਹੈ ਕਿੱਥੇ ਕਿੱਥੇ ਨਹੀਂ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਤੇ ਕੀ ਬਣਿਆ ਕੀ ਨਹੀਂ, ਪਰ ਇਹ ਬਚਨ ਸੀਗੇ। ਹਾਂਜੀ, ਸੋ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੇ ਭਾਗ ਵਿੱਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।